ਯੁੱਧ ਮਚਾਉਣ ਵਾਸਤੇ ਸਤਿਗੁਰੂ ਜੀ ਨੇ ਅਵਤਾਰ ਧਾਰਨ ਕੀਤਾ ਹੈ। ਤੇ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਪਿਤਾ ਸਤਿਗੁਰੂ ਜੀ ਜਦੋਂ ਆਏ ਨੇ ਨਾ, ਤੇ ਉਸੇ ਵੇਲੇ ਹੀ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਇਹ ਪ੍ਰਸ਼ਨ ਕੀਤਾ ਕਿ ਪਿਤਾ ਜੀਓ, ਕਿਹੜੇ ਦੇਸ਼ ਗਏ ਸੀ ਤੇ ਉੱਥੇ ਯੁੱਧ ਕਿਸ ਪ੍ਰਕਾਰ ਹੋਇਆ ਹੈ, ਉਹਦੇ ਬਾਰੇ ਮੈਨੂੰ ਦੱਸੋ, ਕਿਉਂਕਿ ਸਤਿਗੁਰੂ ਜੀ ਨੇ ਯੁੱਧ ਬਹੁਤ ਜ਼ਿਆਦਾ ਕਰਨੇ ਨੇ ਆਉਣ ਵਾਲੇ ਸਮੇਂ ਵਿੱਚ। ਇਸ ਕਰਕੇ ਆਪਣੇ ਪਿਤਾ ਸਤਿਗੁਰੂ ਜੀ ਨੂੰ ਯੁੱਧ ਦੇ ਬਾਰੇ ਹੀ ਪੁੱਛ ਰਹੇ ਨੇ।
ਭਈ ਕੇ ਨਹੀਂ ਮਿਲੇ ਰਿਪ ਆਈ।
ਸਤਿਗੁਰੂ ਜੀਓ, ਜਿਹੜਾ ਉੱਥੋਂ ਦਾ ਰਾਜਾ ਸੀ ਉਹਦੇ ਨਾਲ ਮਿਲਾਪ ਹੋਇਆ ਹੈ ਕਿ ਨਹੀਂ? ਉੱਥੋਂ ਦਾ ਰਾਜਾ ਮਿਲਿਆ ਹੈ ਆ ਕੇ ਆਪ ਜੀ ਨੂੰ?
ਮਧੁਰ ਪੁੱਤਰ ਕੇ ਬਾਕ ਸੁਹਾਏ।
ਪੁੱਤਰ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਤੋਤਲੀ ਜ਼ਬਾਨ ਤੋਂ ਮਿੱਠੇ ਮਿੱਠੇ ਬਚਨ ਸੁਣੇ ਨੇ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ।
ਸੁਣ ਸਤਿਗੁਰੂ ਬਿਰਤਾਂਤ ਬਤਾਈ।
ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਪਾਸੋਂ ਮਿੱਠੇ ਮਿੱਠੇ ਬਚਨ ਸੁਣ ਕੇ ਆਪਣੇ ਸੁਭਾਏਮਾਨ ਮੁਖਾਰ ਬਿੰਦ ਤੋਂ ਬਚਨ ਉਚਾਰ ਕੇ ਸਾਰਾ ਹੀ ਬਰਤਾਂਤ ਦੱਸਿਆ ਹੈ ਕਾਮਰੂ ਦੇਸ਼ ਦਾ।
ਦੇਸ ਕਾਮਰੂ ਮੰਤਰਨ ਜੋਰ।
ਸਤਿਗੁਰੂ ਜੀ ਕਹਿਣ ਲੱਗੇ ਕਿ ਪੁੱਤਰ ਜੀਓ, ਕਾਮਰੂ ਦੇਸ਼ ਹੈ ਨਾ ਜਿਹੜਾ, ਉੱਥੇ ਮੰਤਰਾਂ ਜੰਤਰਾਂ ਤੰਤਰਾਂ ਦਾ ਬਹੁਤਾ ਜ਼ਿਆਦਾ ਜ਼ੋਰ ਹੈ।
ਗੁਰ ਕੇ ਸਿੱਖ ਬਸਹਿ ਤਿਸ ਠੌਰ।
ਉਹ ਦੇਸ਼ ਦੇ ਵਿੱਚ ਗੁਰੂ ਕੇ ਸਿੱਖ ਵੀ ਬਹੁਤੇ ਜ਼ਿਆਦੇ ਵਸਦੇ ਨੇ।
ਸ੍ਰੀ ਨਾਨਕ ਪਹੁੰਚੇ ਇਕ ਕਾਲ।
ਇੱਕ ਸਮੇਂ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਵੀ ਕਾਮਰੂ ਦੇਸ਼ ਦੇ ਵਿੱਚ ਗਏ ਸਨ।
ਬਾਲਾ ਮਰਦਾਨਾ ਜੋਗ ਨਾਲ।
ਦੋਵੇਂ ਹੀ ਗੁਰੂ ਕੇ ਸਿੱਖ ਭਾਈ ਬਾਲਾ ਜੀ ਅਤੇ ਭਾਈ ਮਰਦਾਨਾ ਜੀ ਵੀ ਨਾਲ ਸਨ, ਜਦੋਂ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਕਾਮਰੂ ਦੇਸ਼ ਦੇ ਵਿੱਚ ਗਏ।
ਪੁਰ ਕੇ ਬਹਿਰ ਗੁਰੂ ਟਿਕ ਰਹੇ।
ਨਗਰ ਤੋਂ ਬਾਹਰ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਡੇਰਾ ਕੀਤਾ ਸੀ।
ਸਿੱਖੀ ਪ੍ਰਗਟਾਵਨ ਕੋ ਕਹੇ।
ਸਿੱਖੀ ਨੂੰ ਪ੍ਰਗਟ ਕਰਨ ਵਾਸਤੇ ਅਨੇਕਾਂ ਹੀ ਸਿੱਖਾਂ ਨੂੰ ਉੱਥੇ ਉਪਦੇਸ਼ ਦਿੱਤਾ ਸੀ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਨੇ।
ਤ੍ਰਿਖਾ ਲੱਗੀ ਮਰਦਾਨੇ ਜਾਨੀ।
ਤੋ ਜਦੋਂ ਭਾਈ ਮਰਦਾਨੇ ਨੂੰ ਬਹੁਤੀ ਜ਼ਿਆਦੀ ਤੇਹ ਲੱਗੀ ਸੀ ਕਾਮਰੂ ਦੇਸ਼ ਦੇ ਵਿੱਚ ਜਾ ਕੇ,
ਗਮਨਿ ਪੁਰ ਹਿਤ ਪੀਵਨ ਪਾਣੀ।
ਨਗਰ ਦੇ ਵਿੱਚ ਪਾਣੀ ਪੀਣ ਵਾਸਤੇ ਗਿਆ ਸੀ ਭਾਈ ਮਰਦਾਨਾ, ਜਦੋਂ ਕਾਮਰੂ ਦੇਸ਼ ਦੇ ਵਿੱਚ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਗਏ।
ਤਹ ਮੇਡਾ ਕਰ ਬੰਧਨ ਕੀਨਾ।
ਉੱਥੇ ਜਦੋਂ ਭਾਈ ਮਰਦਾਨੇ ਨੂੰ ਸਤਿਗੁਰੂ ਜੀ ਨੇ ਰੋਕਿਆ ਵੀ ਕਿ ਭਾਈ ਮਰਦਾਨਿਆ ਨਾ ਜਾ, ਇੱਥੇ ਮੰਤਰ ਜੰਤਰ ਪੜ੍ਹ ਕੇ ਤੇ ਬੰਦੇ ਨੂੰ ਕੁਝ ਦਾ ਕੁਝ ਬਣਾ ਦਿੰਦੇ ਨੇ। ਭਾਈ ਮਰਦਾਨੇ ਨੇ ਬੇਨਤੀ ਕੀਤੀ ਕਿ ਸਤਿਗੁਰੂ ਜੀ, ਉਹ ਮੈਨੂੰ ਤੇਹ ਬਹੁਤੀ ਜਦੀ ਲੱਗੀ ਹੈ, ਮੈਨੂੰ ਪਿਆਸ ਲੱਗੀ ਹੈ। ਭਾਈ ਮਰਦਾਨਾ ਬਦੋ ਬਦੀ ਧੱਕੇ ਦੇ ਨਾਲ ਹੀ ਚਲਾ ਗਿਆ ਸਤਿਗੁਰੂ ਜੀ ਦੇ ਕਹਿੰਦਿਆਂ ਕਹਿੰਦਿਆਂ। ਤੇ ਜਦੋਂ ਭਾਈ ਮਰਦਾਨਾ ਗਿਆ ਨਾ, ਇੱਕ ਘਰ ਦੇ ਵਿੱਚ ਗਿਆ ਤੇ ਘਰ ਦੇ ਵਿੱਚ ਇਸਤਰੀਆਂ ਪਾਣੀ ਲੈ ਕੇ ਆਈਆਂ ਸਨ। ਉਹਨਾਂ ਨੇ ਭਾਈ ਮਰਦਾਨੇ ਨੂੰ ਦੇਖਿਆ ਤੇ ਭਾਈ ਮਰਦਾਨਾ ਕਹਿਣ ਲੱਗਾ ਕਿ ਮੈਂ ਜਲ ਛਕਣਾ ਹੈ, ਮੈਨੂੰ ਤੇਹ ਬਹੁਤੀ ਜ਼ਿਆਦੀ ਲੱਗੀ ਹੈ, ਪਿਆਸ ਬੜੀ ਲੱਗੀ ਹੈ ਮੈਨੂੰ। ਭਾਈ ਮਰਦਾਨੇ ਨੂੰ ਪਾਣੀ ਛਕਾਉਣ ਵਾਸਤੇ ਬੁਲਾ ਲਿਆ। ਜਦੋਂ ਭਾਈ ਮਰਦਾਨਾ ਉਹਨਾਂ ਇਸਤਰੀਆਂ ਦੇ ਕੋਲ ਗਿਆ ਨਾ, ਤੇ ਉਹਨਾਂ ਇਸਤਰੀਆਂ ਨੇ ਭਾਈ ਮਰਦਾਨੇ ਦੇ ਗਲ ਦੇ ਵਿੱਚ ਇੱਕ ਧਾਗਾ ਪਾ ਦਿੱਤਾ। ਧਾਗਾ ਪਾਉਂਦਿਆਂ ਸਾਰ ਹੀ ਭਾਈ ਮਰਦਾਨਾ ਮੀਢਾ ਬਣ ਗਿਆ, ਭੇਡੂ ਬਣ ਗਿਆ ਭਾਈ ਮਰਦਾਨਾ। ਤੇ ਉਹਦੇ ਗਲੇ ਦੇ ਵਿੱਚ ਰੱਸੀ ਪਾ ਕੇ ਭਾਈ ਮਰਦਾਨੇ ਨੂੰ ਇੱਕ ਕਿੱਲੇ ਦੇ ਨਾਲ ਬੰਨ੍ਹ ਦਿੱਤਾ ਗਿਆ। ਜਦੋਂ ਭਾਈ ਮਰਦਾਨੇ ਨੂੰ ਬੰਨ੍ਹਿਆ, ਭਾਈ ਮਰਦਾਨਾ ਸਤਿਗੁਰੂ ਜੀ ਦੀ ਸੰਗਤ ਕਰਦਾ ਸੀ, ਉਹਦੇ ਹਿਰਦੇ ਦੇ ਵਿੱਚ ਗਿਆਨ ਸੀ ਤੇ ਭੈਂ ਭੈਂ ਦੀ ਆਵਾਜ਼ ਕਰਕੇ ਭਾਈ ਮਰਦਾਨਾ ਸਤਿਗੁਰੂ ਜੀ ਨੂੰ ਬੁਲਾਉਣ ਲੱਗਾ, ਹਿਰਦੇ ਦੇ ਵਿੱਚ ਸਤਿਗੁਰੂ ਜੀ ਨੂੰ ਯਾਦ ਕਰਨ ਲੱਗਾ। ਤੇ ਗੁਰੂ ਕੇ ਪਿਆਰਿਓ, ਉਧਰ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਭਾਈ ਬਾਲੇ ਨੂੰ ਕਿਹਾ ਕਿ ਬਾਲਿਆ, ਭਾਈ ਮਰਦਾਨੇ ਨੂੰ ਬੜਾ ਰੋਕਿਆ ਸੀ, ਭਾਈ ਮਰਦਾਨਾ ਚਲੇ ਗਿਆ ਤੇ ਉੱਥੇ ਹੁਣ ਭਾਈ ਮਰਦਾਨੇ ਨੂੰ ਭੇਡੂ ਬਣਾ ਲਿਆ ਹੈ ਉਹਨਾਂ ਨੇ। ਇਥੋਂ ਦੀਆਂ ਜਿਹੜੀਆਂ ਇਸਤਰੀਆਂ ਨੇ ਨਾ, ਉਹ ਬੜੇ ਭੈੜੇ ਲੱਛਣਾਂ ਵਾਲੀਆਂ ਨੇ, ਮੰਤਰ ਜੰਤਰ ਪੜ੍ਹ ਕੇ ਮਨੁੱਖਾਂ ਨੂੰ ਆਪਣੇ ਵੱਸ ਕਰ ਲੈਂਦੀਆਂ ਨੇ ਤੇ ਫਿਰ ਕੁਕਰਮਾਂ ਦੇ ਵਿੱਚ ਪਾਉਂਦੀਆਂ ਨੇ ਉਹਨਾਂ ਨੂੰ। ਭਾਈ ਬਾਲੇ ਨੇ ਬੇਨਤੀ ਕੀਤੀ ਕਿ ਸਤਿਗੁਰੂ ਜੀ, ਉਹ ਭਾਈ ਮਰਦਾਨਾ ਸਾਡੇ ਨਾਲ ਰਹਿੰਦਾ ਹੈ, ਇਸ ਕਰਕੇ ਨਾਲ ਲਏ ਦੀ ਲਾਜ ਹੁਣ ਤੁਹਾਨੂੰ ਹੀ ਹੈ। ਗੁਰੂ ਕੇ ਪਿਆਰਿਓ, ਇਹ ਬੜਾ ਸੋਹਣਾ ਬਚਨ ਹੈ ਭਾਈ ਬਾਲਾ ਜੀ ਦਾ ਕਿ ਜਿਹੜਾ ਸਿੱਖ ਇੱਕ ਵਾਰ ਕਹਿ ਦੇਵੇ ਨਾ ਕਿ ਸਤਿਗੁਰੂ ਜੀਓ ਮੈਂ ਆਪ ਜੀ ਦਾ ਸਿੱਖ ਹਾਂ, ਤੁਹਾਡੇ ਤੋਂ ਬਿਨਾਂ ਮੇਰਾ ਕੋਈ ਨਹੀਂ, ਇਹ ਕਹਿ ਦੇਵੇ ਕਿ ਕਿਸ ਹੀ ਕੋਈ ਕੋਏ ਮੰਝ ਨਿਮਾਣੀ ਇੱਕ ਤੂੰ ਕਿਉਂ ਨਾ ਮਰੀਜੈ ਰੋਏ, ਜਾ ਲਗ ਚਿਤ ਨਾ ਆਵਈ। ਸਤਿਗੁਰੂ ਜੀਓ, ਅਸੀਂ ਭੁੱਲਣ ਹਾਣ ਜੀਵ ਹਾਂ, ਭੁੱਲਦੇ ਰਹਿੰਦੇ ਹਾਂ, ਭੁੱਲਾਂ ਕਰਦੇ ਹਾਂ ਨਿਤਾ ਪ੍ਰਤੀ ਰਾਤ ਦਿਨ।
ਆਪ ਹੀ ਇੱਕ ਅਭੁੱਲ ਹੋ। ਅਸੀਂ ਭੁੱਲਾਂ ਕਰਨ ਵਾਲੇ ਹਾਂ। ਜਿਹੜਾ ਨਿਮਰਤਾ ਦੇ ਨਾਲ ਕਹਿ ਦੇਵੇ ਅਤੇ ਕਹੇ ਕਿ ਸਤਿਗੁਰੂ ਜੀਓ, ਮੈਂ ਆਪ ਜੀ ਦਾ ਸਿੱਖ ਹਾਂ, ਤੁਹਾਡੇ ਤੋਂ ਬਿਨਾਂ ਮੇਰਾ ਕੋਈ ਨਹੀਂ, ਸਤਿਗੁਰੂ ਜੀ ਜ਼ਰੂਰ ਬਰ ਜ਼ਰੂਰ ਉਹਦੀ ਲਾਜ ਰੱਖ ਲੈਂਦੇ ਨੇ। ਭਾਈ ਬਾਲੇ ਨੇ ਕਿਹਾ ਕਿ ਸਤਿਗੁਰੂ ਜੀਓ, ਭਾਈ ਮਰਦਾਨਾ ਸਾਡਾ ਮਿੱਤਰ ਹੈ, ਦਿਨ ਰਾਤ ਸਾਡੇ ਨਾਲ ਰਹਿੰਦਾ ਤੇ ਭਾਈ ਮਰਦਾਨੇ ਦੀ ਰੱਖਿਆ ਕਰਨੀ ਚਾਹੀਦੀ ਹੈ। ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਗਏ। ਹਾਂਜੀ, ਕੈਸੇ ਬਚਨ ਕੀਤੇ ਨੇ। ਇਹ ਜਿਹੜਾ ਇਤਿਹਾਸ ਹੈ ਨਾ, ਇਹ ਇਤਿਹਾਸ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਸੁਣਾਇਆ ਹੈ। ਕਹਿ ਰਹੇ ਨੇ ਕਿ ਕਾਮਰੂ ਦੇਸ਼ ਦੇ ਵਿੱਚ ਜਦੋਂ ਗਏ, ਉਥੇ ਮੰਤਰ ਜੰਤਰ ਪੜ੍ਹਨ ਵਾਲੀਆਂ ਇਸਤਰੀਆਂ ਕਾਮਰੂ ਦੇਸ਼ ਦੀਆਂ ਕਾਮ ਦੇ ਵਸ ਮਨੁੱਖਾਂ ਨੂੰ ਅਨੇਕਾਂ ਤਰ੍ਹਾਂ ਆਪਣੇ ਅਧੀਨ ਕਰ ਲੈਂਦੀਆਂ ਸਨ। ਹਾਂਜੀ, ਆਓ ਧਿਆਨ ਦੇ ਸਹਿਤ ਸੁਣੀਏ।
ਸ੍ਰੀ ਨਾਨਕ ਜਬ ਐਸੇ ਚੀਨਾ।
ਜਦੋਂ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਜਾਣਿਆ ਕਿ ਭਾਈ ਮਰਦਾਨੇ ਨੂੰ ਫੜ ਲਿਆ ਏ, ਕੈਦ ਕਰ ਲਿਆ, ਭੇਡੂ ਬਣਾ ਲਿਆ ਇਥੋਂ ਦੀਆਂ ਜਾਦੂਗਰਨੀਆਂ ਇਸਤਰੀਆਂ ਨੇ,
ਗਏ ਛੁਡਾਵਨ ਤ੍ਰੇ ਉਤਲਾਈ।
ਤੋ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਬੜੀ ਛੇਤੀ ਛਡਾਉਣ ਵਾਸਤੇ ਗਏ। ਗੁਰੂ ਕੇ ਪਿਆਰਿਓ, ਤਾਂ ਜਾਦੂਗਰਨੀਆਂ ਸੀ। ਇੱਕ ਖਰਾ ਜਿਹਾ ਬਚਨ ਹੈ, ਖਰਾ ਬਚਨ ਕੌੜਾ ਬੜਾ ਲੱਗਦਾ ਹੈ। ਉਹ ਦੇਸ਼ ਦੇ ਵਿੱਚ ਇਸਤਰੀਆਂ ਦੀ ਚੱਲਦੀ ਸੀ ਤੇ ਇਸ ਕਰਕੇ ਉਹਨਾਂ ਨੂੰ ਮਾਰ ਵੀ ਪਈ, ਪਰ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਪੂਰੇ ਗੁਰੂ ਸਨ, ਉਹਨਾਂ ਨੇ ਉਹਨਾਂ ਨੂੰ ਇਹ ਕਰਮ ਕਰਨ ਤੋਂ ਹਟਾਇਆ। ਅੱਜ ਦੇ ਸਮੇਂ ਵੀ ਜਿੱਥੇ ਜਿਹੜੇ ਘਰ ਦੇ ਵਿੱਚ ਇਸਤਰੀ ਦੀ ਚੱਲਦੀ ਹੁੰਦੀ ਹੈ ਨਾ, ਬੜੀ ਮਾਰ ਝੱਲਣੀ ਪੈਂਦੀ ਹੈ, ਕਿਉਂਕਿ ਜ਼ਬਾਨ ਚੱਲਣ ਦੇ ਨਾਲ ਕਈ ਵਾਰੀ ਬੁਰੇ ਭਲੇ ਬਚਨ ਕਹੇ ਜਾਂਦੇ ਨੇ। ਆਕੜ ਦੇ ਵਿੱਚ ਗੁਰਸਿੱਖਾਂ ਨੂੰ ਵੀ ਕਹਿ ਦਿੰਦੀਆਂ ਨੇ ਬੀਬੀਆਂ, ਭਾਵੇਂ ਘਰ ਵਾਲਾ ਗੁਰਸਿੱਖ ਹੋਵੇ, ਉਹਨੂੰ ਵੀ ਚਾਹੁੰਦੀਆਂ ਨੇ ਕਿ ਸਾਡੇ ਹੁਕਮ ਦੇ ਅਨੁਸਾਰ ਚੱਲੇ। ਇਹ ਖਰੀ ਜੀ ਗੱਲ ਹੈ ਤੇ ਗੁਰਮਤ ਦੀ ਗੱਲ ਹੈ, ਤੇ ਨਾਲ ਇਤਿਹਾਸ ਪ੍ਰਮਾਣ ਆ ਰਿਹਾ ਹੈ। ਇਸ ਕਰਕੇ ਗੁਰਮਤ ਦੇ ਅਨੁਸਾਰ ਇਹ ਇੱਕ ਗੱਲ ਹੋਰ ਨਾਲ ਕਹਿ ਦੇਵਾਂ ਮੈਂ ਕਿ ਜਿਹੜੀਆਂ ਬੀਬੀਆਂ ਆਪਣੇ ਬੰਦੇ ਨੂੰ ਅਧੀਨ ਰੱਖਦੀਆਂ ਨੇ ਨਾ, ਉਹ ਗੁਰੂ ਘਰ ਦੇ ਵਿੱਚ ਆ ਕੇ ਬਾਬੇ ਤੇ ਵੀ ਰੋਹਬ ਮਾਰਦੀਆਂ ਨੇ। ਇਹ ਖਰੀ ਗੱਲ ਹੈ, ਸੱਚੀ ਗੱਲ ਹੈ। ਉੱਥੇ ਤਾਂ ਰੋਹਬ ਚੱਲਦਾ ਹੀ ਹੈ, ਵੇਲਣਾ ਵੀ ਚਲਾ ਦਿੰਦੀਆਂ ਨੇ, ਘੋਟਣਾ ਵੀ ਮਾਰ ਦਿੰਦੀਆਂ ਤੇ ਬਾਬੇ ਦੇ ਉੱਤੇ ਆ ਕੇ ਵੀ ਰੋਹਬ ਮਾਰਦੀਆਂ ਨੇ। ਖਰੀ ਗੱਲ ਕਹਿ ਦੇਵਾਂ, ਸਾਨੂੰ ਵੀ ਤੰਗ ਕਰਦੀਆਂ ਨੇ ਉਹ। ਇਹ ਖਰੀ ਗੱਲ ਹੈ। ਇਸ ਕਰਕੇ ਗੁਰੂ ਕੇ ਪਿਆਰਿਓ, ਗੁਰੂ ਕੇ ਉਪਦੇਸ਼ ਨੂੰ ਮੰਨਣਾ ਚਾਹੀਦਾ। ਸਤਿਗੁਰੂ ਜੀ ਨੇ ਉੱਥੇ ਸ਼ਬਦ ਵੀ ਉਚਾਰਨ ਕੀਤਾ।
ਜੇ ਯਾਦ ਆ ਗਿਆ, ਇਹ ਪ੍ਰਸੰਗ ਹੁੰਦਿਆਂ ਹੁੰਦਿਆਂ ਸ਼ਬਦ ਯਾਦ ਆ ਗਿਆ ਤੇ ਉਹ ਵੀ ਸ਼ਬਦ ਸੁਣਾ ਦੇਣਾ। ਕਹਿਣ ਤੋਂ ਭਾਵ ਕਿ ਕਦੇ ਵਾਸਤੇ ਵੀ ਰੱਬ ਦੇ ਡਰ ਨੂੰ ਭੁਲਾ ਕੇ ਤੇ ਕਬੋਲ ਨਹੀਂ ਬੋਲਣੇ ਚਾਹੀਦੇ, ਖੋਟੇ ਬਚਨ ਨਹੀਂ ਬੋਲਣੇ ਚਾਹੀਦੇ। ਆਓ ਜੀ ਧਿਆਨ ਦੇ ਸਹਿਤ ਸੁਣੀਏ, ਜਿਨ੍ਹਾਂ ਨੇ ਬੰਦਿਆਂ ਨੂੰ ਅਧੀਨ ਕੀਤਾ ਸੀ ਤੇ ਭਾਈ ਮਰਦਾਨੇ ਨੂੰ ਵੀ ਰੱਸੀ ਪਾ ਕੇ ਬੰਨ੍ਹ ਲਿਆ, ਉਹਨਾਂ ਇਸਤਰੀਆਂ ਦੀ ਗੱਲ ਚੱਲਦੀ ਹੈ, ਜਾਦੂਗਰਨੀਆਂ ਦੀ। ਹਾਂਜੀ, ਆਓ ਧਿਆਨ ਦੇ ਸਹਿਤ ਸੁਣੀਏ।
ਗੁਰ ਗਰ ਤਾਗਾ ਪਾਵਨ ਧਾਈ।
ਭਾਈ ਮਰਦਾਨੇ ਦੇ ਗਲ ਦੇ ਵਿੱਚ ਤਾਗਾ ਪਾਇਆ ਸੀ ਤੇ ਹੁਣ ਜਦੋਂ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਗਏ ਨਾ, ਭਾਈ ਮਰਦਾਨੇ ਨੂੰ ਤੇ ਭੇਡੂ ਬਣਾਇਆ ਸੀ ਉਹਨਾਂ ਜਾਦੂਗਰਨੀਆਂ ਇਸਤਰੀਆਂ ਨੇ। ਤੇ ਹੁਣ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਜਦੋਂ ਉਹਨਾਂ ਦੇ ਘਰ ਦੇ ਵਿੱਚ ਪ੍ਰਵੇਸ਼ ਹੋਏ ਤੇ ਭੱਜ ਕੇ ਆਈਆਂ, ਸਤਿਗੁਰੂ ਜੀ ਦੇ ਗਲ ਦੇ ਵਿੱਚ ਵੀ ਤਾਗਾ ਪਾਉਣ ਲੱਗੀਆਂ।
ਤਤ ਛਿਨ ਭੇੜ ਦੇਹ ਕੋ ਧਾਰਾ।
ਜਦੋਂ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗਲ ਦੇ ਵਿੱਚ ਉਹ ਜਾਦੂਗਰਨੀ ਧਾਗਾ ਪਾਉਣ ਲੱਗੀ, ਉਸੇ ਵੇਲੇ ਹੀ ਭੇਡ ਬਣ ਗਈ ਉਹ। ਐਸੀ ਹਾਲਤ ਹੋਈ। ਇਧਰ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਆਪ ਨਾਰਾਇਣ ਕਲਾ ਧਾਰ, ਜਗ ਮਹਿ ਪਰਵਰਿਓ ਨਿਰੰਕਾਰ ਆਕਾਰ, ਜੋਤ ਜਗ ਮੰਡਲ ਕਰਿਓ। ਨਿਰੰਕਾਰ ਦੇ ਸਰੂਪ ਸਨ ਸਤਿਗੁਰੂ ਜੀ, ਤੇ ਸਤਿਗੁਰੂ ਜੀ ਦੇ ਉੱਪਰ ਕਿਹਦਾ ਵਾਰ ਚੱਲ ਸਕਦਾ ਸੀ? ਜਦੋਂ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗਲ ਦੇ ਵਿੱਚ ਧਾਗਾ ਪਾਉਣ ਲੱਗੀ ਤੇ ਉਹ ਆਪ ਭੇਡ ਬਣ ਗਈ। ਹਾਂਜੀ।
ਦੂਜੀ ਨੇ ਬਾਲਾ ਸੋ ਨਿਹਾਰਾ।
ਦੂਜੀ ਨੇ ਬਾਲੇ ਵੱਲ ਦੇਖਿਆ ਕਿ ਇਹਨੂੰ ਵੀ ਆਪਣੇ ਵੱਸ ਦੇ ਵਿੱਚ ਕਰ ਲਵਾਂ।
ਤਿਸ ਢਿੱਗ ਪਹੁੰਚੀ ਸਰਮਾ ਬਣੀ।
ਤੇ ਉਹਦੇ ਪਾਸ ਜਦੋਂ ਪਹੁੰਚੀ ਨਾ ਤੇ ਉਹ ਕੁੱਤੀ ਬਣ ਗਈ ਹੈ।
ਭਿਖੀ ਤ੍ਰਿਆ ਆਏ ਤਿਨ ਧਨੀ।
ਤੇ ਉਹਨਾਂ ਦੇ ਘਰ ਦੇ ਵਿੱਚ ਜਦੋਂ ਇਹ ਵਰਤਾਰਾ ਵਰਤਿਆ, ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇਹ ਕੌਤਕ ਵਰਤਾ ਦਿੱਤਾ ਹੈ। ਹਾਂਜੀ, ਉਹਨਾਂ ਦੇ ਪਤੀ ਆਏ ਨੇ ਤੇ ਉਹਨਾਂ ਨੇ ਦੇਖਿਆ ਕਿ ਇਹਨਾਂ ਦੀ ਕੀ ਹਾਲਤ ਹੋ ਗਈ ਹੈ, ਇੱਕ ਭੇਡ ਬਣ ਗਈ ਤੇ ਇੱਕ ਕੁੱਤੀ ਬਣ ਗਈ ਹੈ।
ਮਰਦਾਨੇ ਕੋ ਮਨੁੱਖ ਬਨਾਇਓ।
ਸਤਿਗੁਰੂ ਜੀ ਨੇ ਮਿਹਰ ਦੀ ਨਿਗਾਹ ਕੀਤੀ ਤੇ ਮਰਦਾਨਾ ਉਸੇ ਤਰ੍ਹਾਂ ਮਰਦਾਨੇ ਦੇ ਰੂਪ ਦੇ ਵਿੱਚ ਭੇਡੂ ਬਣਿਆ ਸੀ ਨਾ, ਉਹ ਜਾਦੂਗਰਨੀ ਨੇ ਭੇਡੂ ਬਣਾ ਦਿੱਤਾ ਸੀ। ਤੇ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਿਰਪਾ ਕੀਤੀ, ਮਿਹਰ ਦੀ ਨਿਗਾਹ ਕਰਕੇ ਭਾਈ ਮਰਦਾਨਾ ਮਨੁੱਖ ਦੇ ਰੂਪ ਦੇ ਵਿੱਚ ਆ ਗਿਆ।
ਗੁਰ ਪ੍ਰਤਾਪ ਕੋ ਤਿਨ ਲਖ ਪਾਇਓ।
ਉਹਨਾਂ ਨੇ ਜਾਣਿਆ, ਜਿਹੜੇ ਮਨੁੱਖ ਸਨ ਨਾ, ਉਹਨਾਂ ਨੇ ਜਾਣਿਆ ਕਿ ਇਹ ਕੋਈ ਰੱਬ ਦਾ ਰੂਪ ਆਏ ਨੇ, ਇਹਨਾਂ ਦਾ ਪ੍ਰਤਾਪ ਬੜਾ ਵੱਡਾ ਹੈ।
ਭਏ ਸਿੱਖ ਧਰਮਸ਼ਾਲਾ ਕਰੀ।
ਉਹਨਾਂ ਨੇ ਸਤਿਗੁਰੂ ਜੀ ਦੇ ਪਾਵਨ ਪਵਿੱਤਰ ਚਰਨਾਂ ਕਮਲਾਂ ਦੇ ਉੱਤੇ ਨਮਸਕਾਰ ਕੀਤੀ, ਬੇਨਤੀ ਕੀਤੀ ਕਿ ਸਤਿਗੁਰੂ ਜੀਓ, ਸੰਤ ਜੀਓ, ਇਹਨਾਂ ਦਾ ਸੁਭਾਅ ਇਸੇ ਤਰ੍ਹਾਂ ਦਾ ਬਣਿਆ ਹੋਇਆ ਹੈ। ਚੰਗੀ ਗੱਲ ਹੈ ਤੁਸੀਂ ਆ ਗਏ ਹੋ। ਇਹਨਾਂ ਨੇ ਸਾਨੂੰ ਵੀ ਆਪਣੇ ਅਧੀਨ ਕੀਤਾ ਹੋਇਆ ਹੈ। ਬੰਦੇ ਕਹਿਣ ਲੱਗੇ ਕਿ ਸਾਨੂੰ ਆਪਣੇ ਹੁਕਮ ਦੇ ਵਿੱਚ ਇਹ ਚਲਾਉਂਦੀਆਂ ਨੇ, ਅਕਲ ਦਾ ਘਾਟਾ ਇਹਨਾਂ ਨੂੰ, ਮੱਤ ਮਾਰੀ ਗਈ ਇਹਨਾਂ ਦੀ, ਮੰਤਰ ਜੰਤਰ ਪੜ੍ਹ ਕੇ ਤੇ ਸਾਨੂੰ ਵੀ ਆਪਣੇ ਹੁਕਮ ਦੇ ਵਿੱਚ ਚਲਾਉਂਦੀਆਂ ਨੇ। ਕਰੋ ਜੀ ਕਿਰਪਾ ਹੁਣ ਇਹਨਾਂ ਦੇ ਉੱਤੇ, ਇਹਨਾਂ ਦੇ ਰੂਪ ਉਸੇ ਤਰ੍ਹਾਂ ਬਣਾ ਦਿਓ। ਸਤਿਗੁਰੂ ਜੀ ਨੇ ਪਹਿਲਾਂ ਪੁੱਛਿਆ ਕਿ ਇਹਨਾਂ ਨੂੰ ਪੁੱਛੋ ਪਹਿਲਾਂ ਕਿ ਅੱਗੇ ਤੋਂ ਐਸੇ ਕਰਮ ਕੁਕਰਮ ਛੱਡਣਗੀਆਂ ਕਿ ਨਹੀਂ, ਇਹਨਾਂ ਨੂੰ ਪੁੱਛੋ। ਉਹਨਾਂ ਦੇ ਜਦੋਂ ਕੰਨਾਂ ਨੂੰ ਹੱਥ ਲਾਏ, ਮੁਆਫੀ ਮੰਗੀ ਤੇ ਫੇਰ ਸਤਿਗੁਰੂ ਜੀ ਨੇ ਉਹਨਾਂ ਦਾ ਇਸਤਰੀਆਂ ਵਾਲਾ ਰੂਪ ਬਣਾ ਦਿੱਤਾ। ਸਤਿਗੁਰੂ ਜੀ ਦੇ ਚਰਨਾਂ ਦੇ ਉੱਪਰ ਢਹਿ ਪਈਆਂ ਅਤੇ ਬੇਨਤੀ ਕੀਤੀ ਕਿ ਸੰਤ ਜੀਓ, ਸਤਿਗੁਰੂ ਜੀਓ, ਕਿਰਪਾ ਕਰੋ, ਅੱਗੇ ਤੋਂ ਮੁਆਫ ਕਰ ਦਿਓ, ਅੱਗੇ ਤੋਂ ਐਸੇ ਕੁਕਰਮ ਨਹੀਂ ਕਰਾਂਗੀਆਂ, ਕਿਰਪਾ ਕਰੋ ਜੀ, ਉਪਦੇਸ਼ ਦਿਓ, ਪ੍ਰਮਾਤਮਾ ਦੀ ਭਗਤੀ ਕਰਾਂਗੇ। ਇਸ ਪ੍ਰਕਾਰ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਵੱਡੇ ਵੱਡੇ ਜਿਹੜੇ ਵਿਗੜੇ ਹੋਏ ਸਨ ਨਾ, ਸਤਿਗੁਰੂ ਜੀ ਨੇ ਉਹਨਾਂ ਦਾ ਉਧਾਰ ਕੀਤਾ। ਉਹ ਜਿਹੜੀਆਂ ਕਰੂਰ ਕਰਮ ਕਰਨ ਵਾਲੀਆਂ ਇਸਤਰੀਆਂ, ਉਹਨਾਂ ਨੂੰ ਸਿੱਧੇ ਰਾਹ ਪਾਇਆ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਨੇ।
ਭਾਉ ਪ੍ਰਤੀਤ ਭਗਤ ਕੀ ਧਰੀ।
ਹਾਂਜੀ, ਸਤਿਗੁਰੂ ਜੀ ਦੇ ਦਰਸ਼ਨ ਕਰਕੇ ਹਿਰਦੇ ਦੇ ਵਿੱਚ ਪ੍ਰੇਮਾ ਭਗਤੀ ਪ੍ਰਗਟ ਹੋ ਗਈ। ਜਦੋਂ ਮਹਾਨ ਕੌਤਕ ਦੇਖਿਆ, ਸੋਚਿਆ ਮਨ ਦੇ ਵਿੱਚ ਕਿ ਸਾਰੀ ਉਮਰ ਹੋ ਗਈ, ਐਸਾ ਕੋਈ ਸੰਤ ਨਹੀਂ ਆਇਆ ਜਿਹੜਾ ਸਾਡੇ ਮੰਤਰਾਂ ਜੰਤਰਾਂ ਨੂੰ ਖਤਮ ਕਰਕੇ, ਸਾਡੇ ਮੰਤਰਾਂ ਜੰਤਰਾਂ ਨੂੰ ਬਰਬਾਦ ਕਰਕੇ ਤੇ ਆਪਣੀ ਕਲਾ ਦਿਖਾ ਦੇਵੇ, ਐਸਾ ਕੋਈ ਨਹੀਂ ਸੀ ਆਇਆ। ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਜਗਤ ਜਲੰਦੇ ਦਾ ਉਧਾਰ ਕਰਨ ਵਾਸਤੇ ਹੀ ਆਏ। ਜਿਹੜੇ ਪੁੱਠੇ ਰਾਹ ਦੇ ਉੱਤੇ ਪਏ ਨੇ ਨਾ, ਉਹਨਾਂ ਨੂੰ ਸਿੱਧੇ ਕਰਨ ਵਾਸਤੇ ਹੀ ਆਏ ਨੇ। ਤੋ ਗੁਰੂ ਕੇ ਪਿਆਰਿਓ, ਇਹ ਸਤਿਗੁਰੂ ਜੀ ਨੇ ਕਿਰਪਾ ਕੀਤੀ, ਪ੍ਰੇਮਾ ਭਗਤੀ ਦੀ ਦਾਤ ਦੇ ਦਿੱਤੀ ਉਹਨਾਂ ਕਰੂਰ ਸੁਭਾਅ ਵਾਲੀਆਂ ਇਸਤਰੀਆਂ ਨੂੰ।
ਤੁਰਕਨ ਤੇ ਮਵਾਸਤਹਿ ਰਾਜਾ।
ਜੋ ਤੁਰਕਾਂ ਤੋਂ ਉਹ ਰਾਜਾ ਆਕੀ ਹੋਇਆ ਸੀ। ਸਤਿਗੁਰੂ ਜੀ ਕਹਿਣ ਲੱਗੇ ਕਿ ਜਿਹੜੇ ਕਾਮਰੂ ਦੇਸ਼ ਦੇ ਵਿੱਚ ਅਸੀਂ ਹੁਣ ਗਏ ਸੀ ਨਾ, ਤੇ ਉਹ ਜਿਹੜਾ ਰਾਜਾ ਸੀ ਉਹ ਤੁਰਕਾਂ ਤੋਂ ਆਕੀ ਹੋਇਆ ਬੈਠਾ ਸੀ।
ਮੰਤਰਣ ਤੇ ਨਰ ਕਰਹਿ ਕੁ ਕਾਜਾ।
ਉਹਦੇ ਜਿਹੜੇ ਮੰਤਰੀ ਸ਼ੰਤਰੀ ਇਤ ਆਦਿਕ ਜਾਦੂਗਰ ਰੱਖੇ ਹੋਏ ਸਨ, ਉਹਨੇ ਰਾਜਾ ਆਪ ਵੀ ਜਾਦੂਗਰ ਤੇ ਉਹਦੇ ਹੋਰ ਜਿਹੜੇ ਰੱਖੇ ਹੋਏ ਇਸਤਰੀਆਂ ਤੇ ਪੁਰਸ਼ ਸਨ, ਉਹ ਵੀ ਮੰਤਰ ਜੰਤਰ ਕਰਕੇ ਤੇ ਜਿਹੜਾ ਵੀ ਚੜ੍ਹ ਕੇ ਜਾਂਦਾ ਸੀ ਨਾ, ਉਹਨੂੰ ਮੰਤਰਾਂ ਜੰਤਰਾਂ ਦੇ ਨਾਲ ਹੀ ਮਾਰ ਦਿੰਦੇ ਸੀ।
ਬਿਸ਼ਨ ਸਿੰਘ ਨ੍ਰਿਪ ਤਹਾਂ ਪਠਾਇਓ।
ਤੇ ਔਰੰਗਜ਼ੇਬ ਰਾਜੇ ਨੇ ਬਿਸ਼ਨ ਸਿੰਘ ਨੂੰ ਉੱਥੇ ਭੇਜਿਆ ਸੀ।
ਇਹ ਡਰ ਕਰ ਹਮ ਸਰਨੀ ਆਇਓ।
ਬਿਸ਼ਨ ਸਿੰਘ ਰਾਜਾ ਮੰਤਰਾਂ ਜੰਤਰਾਂ ਤੋਂ ਡਰਦਾ ਹੋਇਆ ਸਾਡੀ ਚਰਨ ਸ਼ਰਨ ਦੇ ਵਿੱਚ ਆਇਆ, ਗੁਰੂ ਨਾਨਕ ਦੇਵ ਜੀ ਦੇ ਘਰ ਦੇ ਵਿੱਚ ਆਇਆ। ਤੇ ਜਿਹੜਾ ਗੁਰੂ ਘਰ ਦੇ ਵਿੱਚ ਆ ਜਾਵੇ ਨਾ, ਉਹਦੀ ਰੱਖਿਆ ਜ਼ਰੂਰ ਬਰ ਜ਼ਰੂਰ ਹੁੰਦੀ ਹੈ। ਵੱਡੀਆਂ ਵੱਡੀਆਂ ਮੁਸ਼ਕਲਾਂ ਤੋਂ ਗੁਰੂ ਘਰ ਹੀ ਹੈ ਇੱਕ, ਕਿਉਂਕਿ ਬਾਣੀ ਦੇ ਵਿੱਚ ਪੰਜਵੇਂ ਪਾਤਸ਼ਾਹ ਜੀ ਨੇ ਬਚਨ ਕੀਤੇ ਨੇ ਕਿ ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਮੁਹੰਮਦ ਸਾਹਿਬ ਦੀ ਸਮਾਧ ਨੇ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਨਮਸਕਾਰ ਕੀਤੀ, ਇਸ ਕਰਕੇ ਵੱਡੇ ਕਹੇ ਜਾਂਦੇ ਨੇ। ਕਾਬਲ ਕੰਧਾਰ ਦੀ ਜਿਹੜੀ ਮਸੀਤ ਸੀ ਨਾ, ਜਦੋਂ ਮੁਲਾਨਿਆਂ ਨੇ ਸਤਿਗੁਰੂ ਜੀ ਨੂੰ ਮਸੀਤ ਤੋਂ ਬਾਹਰ ਕੱਢਣਾ ਚਾਹਿਆ ਤੇ ਸਤਿਗੁਰੂ ਜੀ ਨੇ ਮਸੀਤ ਦੇ ਉੱਤੇ ਅਸਵਾਰ ਹੋ ਕੇ ਮਸੀਤ ਹੀ ਆਕਾਸ਼ ਦੇ ਵਿੱਚ ਉਡਾ ਦਿੱਤੀ। ਇਸੇ ਹੀ ਤਰ੍ਹਾਂ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਹੋਰ ਬੜੇ ਵੱਡੇ ਮਹਾਨ ਕੌਤਕ ਕੀਤੇ ਨੇ। ਇਸ ਕਰਕੇ ਗੁਰੂ ਕੇ ਪਿਆਰਿਓ, ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਅੱਗੇ ਕੋਈ ਨਹੀਂ ਅੜ ਸਕਿਆ। ਤਾਂ ਹੀ ਪੰਜਵੇਂ ਪਾਤਸ਼ਾਹ ਜੀ ਨੇ ਬਚਨ ਕੀਤੇ ਨੇ ਕਿ ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਐਸੇ ਦੀਨ ਦਿਆਲ ਚੋਜੀ ਪ੍ਰੀਤਮ ਸਤਿਗੁਰੂ ਜੀ ਨੂੰ ਛੱਡ ਕੇ ਸਿੱਖਾ ਕਿੱਥੇ ਭਟਕਦਾ ਫਿਰਦਾ ਏ। ਗੁਰੂ ਦੀ ਜੇ ਲੋੜ ਹੋਵੇ, ਗੁਰੂ ਵੀ ਅਜਿਹਾ ਹੋਵੇ ਜੈਸੇ ਦਸ਼ਮੇਸ਼ ਮਾਤਾ ਗੁਜਰੀ ਦੇ ਲਾਲ ਜੀ, ਵਾਰ ਪਰਵਾਰ ਚਾਰੇ ਬੱਚਿਆਂ ਕੁਹਾਏ ਦੇਵੇ, ਦੇਸ਼ ਕੌਮ ਉੱਤੋਂ ਬਾਲ ਬਾਲ ਕੁਰਬਾਨ ਜੀ। ਅੰਮ੍ਰਿਤ ਦਾ ਸੋਮਾ ਹੋਵੇ, ਤਪਦਿਆਂ ਨੂੰ ਠਾਰ ਦੇਵੇ, ਸੰਤਾਂ ਦਾ ਸਹਾਈ ਤੇ ਪਿਆਰਿਆਂ ਦੀ ਢਾਲ ਜੀ। ਸਾਰੀ ਰਾਤ ਪਹਿਰਾ ਦੇਵੇ, ਆਪ ਚੌਂਕੀਦਾਰ ਹੋ ਕੇ ਪਾਪ ਅੱਗ ਵਿੱਚੋਂ ਲਵੇ ਸਿੱਖ ਨੂੰ ਨਿਕਾਲ ਜੀ। ਐਸੇ ਸਤਿਗੁਰੂ ਜੀ ਦੇ ਲੜ ਲੱਗ ਥਾਂ ਥਾਂ ਤੇ ਭਟਕਦਾ ਫਿਰਦਾ ਹੈ। ਹਾਂਜੀ, ਸਤਿਗੁਰੂ ਜੀ ਨੇ ਕੈਸੇ ਬਚਨ ਕਹੇ ਨੇ ਅੱਗੇ?
ਗਇਓ ਸੰਗ ਲੈ ਕਾਰਜ ਸਰੇ।
ਸਤਿਗੁਰੂ ਜੀ ਕਹਿਣ ਲੱਗੇ ਕਿ ਪੁੱਤਰ ਸਤਿਗੁਰੂ ਜੀਓ, ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਦੱਸ ਰਹੇ ਨੇ ਕਿ ਪੁੱਤਰ ਸਤਿਗੁਰੂ ਜੀ, ਇਹ ਬਿਸ਼ਨ ਸਿੰਘ ਰਾਜਾ ਸਾਨੂੰ ਨਾਲ ਲੈ ਕੇ ਗਿਆ ਸੀ ਤੇ ਇਸ ਕਰਕੇ ਸਾਰੇ ਕਾਰਜ ਇਹਦੇ ਪੂਰੇ ਹੋ ਗਏ ਨੇ।
ਦਹੁ ਦਿਸ ਮੇਲ ਹਮਹੂ ਤਿਨ ਕਰੇ।
ਸਤਿਗੁਰੂ ਜੀ ਕਹਿਣ ਲੱਗੇ ਕਿ ਇਧਰ ਜਿਹੜਾ ਰਾਜਾ ਸੀ ਬਿਸ਼ਨ ਸਿੰਘ ਤੇ ਉਧਰ ਰਾਜੇ ਦਾ ਨਾਮ ਸ਼ਾਇਦ ਰਾਮ ਸਿੰਘ ਆਇਆ ਹੈ। ਤੋ ਉੱਥੋਂ ਦਾ ਜਿਹੜਾ ਰਾਜਾ ਸੀ ਦਾਸ ਨੂੰ ਨਾਮ ਭੁੱਲ ਗਿਆ। ਤੋ ਗੁਰੂ ਕੇ ਪਿਆਰਿਓ, ਸਤਿਗੁਰੂ ਜੀ ਕਹਿਣ ਲੱਗੇ ਕਿ ਪੁੱਤਰ ਜੀਓ, ਇਹਨਾਂ ਦੋਨਾਂ ਰਾਜਿਆਂ ਦਾ ਅਸੀਂ ਮਿਲਾਪ ਕਰਵਾਇਆ। ਰਾਜੇ ਰਤਨ ਰਾਏ ਦਾ ਜਿਹੜਾ ਪਿਤਾ ਹੋਇਆ ਹੈ ਨਾ, ਉਹਦੇ ਨਾਲ ਇਹ ਬਿਸ਼ਨ ਸਿੰਘ ਰਾਜੇ ਦਾ ਮਿਲਾਪ ਅਸੀਂ ਕਰਵਾ ਦਿੱਤਾ, ਸੁਲ੍ਹਾ ਕਰਵਾ ਦਿੱਤੀ। ਤੇ ਹੁਣ ਉਹ ਜਿਹੜਾ ਕਾਮਰੂ ਦੇਸ਼ ਦਾ ਰਾਜਾ ਜੋ ਇੱਧਰ ਦੇ ਰਾਜਿਆਂ ਦੇ ਅਧੀਨ ਹੋ ਗਿਆ ਹੈ।
ਬਿਸ਼ਨ ਸਿੰਘ ਕੀ ਪਤ ਰਹਿ ਆਈ।
ਬਿਸ਼ਨ ਸਿੰਘ ਰਾਜੇ ਦੀ ਪਤ ਆਬਰੂ ਰਹਿ ਆਈ ਹੈ ਹੁਣ।
ਹਟੇ ਜੀਤ ਕੀ ਬੰਬ ਬਜਾਈ।
ਜਿੱਤ ਦੇ ਨਗਾਰੇ ਵਜਾਉਂਦੇ ਹੋਏ ਇਧਰ ਨੂੰ ਪਟਨਾ ਸਾਹਿਬ ਵੱਲ ਨੂੰ ਅਸੀਂ ਹਟ ਕੇ ਵਾਪਸ ਆ ਗਏ ਹਾਂ ਹੁਣ।
ਸੁਨ ਹਰਖਿਓ ਸਗਰੋ ਪਰਵਾਰ।
ਸਾਰੇ ਪਰਿਵਾਰ ਨੇ ਪ੍ਰਸੰਗ ਸੁਣਿਆ। ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਬਹੁਤ ਜ਼ਿਆਦਾ ਖੁਸ਼ ਹੋਏ ਨੇ। ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਵੀ ਖੁਸ਼ ਕਿ ਇਸ ਪੁੱਤਰ ਸਤਿਗੁਰੂ ਜੀ ਦੇ ਜਨਮ ਦੇ ਸਮੇਂ ਹੀ ਸਾਨੂੰ ਜਿੱਤ ਪ੍ਰਾਪਤ ਹੋ ਗਈ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਚੋਜੀ ਪ੍ਰੀਤਮ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜਿੰਨੇ ਯੁੱਧ ਕਰਨਗੇ ਨਾ, ਉਹਨਾਂ ਸਾਰੇ ਜੰਗਾਂ ਦੇ ਵਿੱਚ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਫਤਿਹ ਹੋਵੇਗੀ। ਤੋ ਗੁਰੂ ਕੇ ਪਿਆਰਿਓ, ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਗੁਰੂ ਨਾਨਕ ਦੇਵ ਜੀ ਦਾ ਵੀ ਕੁਝ ਪ੍ਰਸੰਗ ਸੁਣਾਇਆ ਅਤੇ ਕਾਮਰੂ ਦੇਸ਼ ਦੇ ਵਿੱਚ ਜਿਵੇਂ ਜਿੱਤ ਪ੍ਰਾਪਤ ਹੋਈ ਹੈ, ਰਾਜਿਆਂ ਦੀ ਸੁਲ੍ਹਾ ਕਰਾਈ, ਉਹ ਸਭ ਕੁਝ ਸੁਣਾ ਦਿੱਤਾ, ਦੱਸਿਆ ਹੈ। ਅੱਗੇ ਵਾਲੇ ਪ੍ਰਸੰਗ ਆਪਾਂ ਅੱਗੇ ਸਰਵਣ ਕਰਾਂਗੇ। ਸਤਿਗੁਰੂ ਜੀ ਦਾ ਇਤਿਹਾਸ, ਗੁਰੂ ਕੀ ਬਾਣੀ, ਗੁਰੂ ਕੇ ਇਤਿਹਾਸ ਦੀ ਵਿਆਖਿਆ ਕਰਨੀ ਬਹੁਤ ਜ਼ਿਆਦੀ ਕਠਿਨ ਬਾਤ ਹੈ। ਸਤਿਗੁਰੂ ਜੀ ਆਪ ਕਰਵਾਉਣ ਤੇ ਤਾਂ ਹੀ ਹੋ ਸਕਦਾ ਹੈ। ਗੁਰੂ ਕੇ ਸਿੱਖੋ, ਗੁਰੂ ਕੇ ਪਾਵਨ ਇਤਿਹਾਸ ਦੀ ਵਿਚਾਰ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਮੁਆਫੀ ਬਖਸ਼ਣੀ ਜੀ। ਸਤਿਗੁਰੂ ਜੀ ਅਤੇ ਸਤਿਗੁਰੂ ਜੀ ਦੀ ਸਾਧ ਸੰਗਤ ਬਖਸ਼ਣਹਾਰ ਹੈ। ਲੇਖੈ ਕਤਹਿ ਨਾ ਛੂਟੀਐ ਖਿਨ ਖਿਨ ਭੂਲਣ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।
ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਆਪ ਜੀਆਂ ਨੇ ਬਹੁਤ ਹੀ ਪ੍ਰੇਮ ਦੇ ਨਾਲ ਗੁਰੂ ਇਤਿਹਾਸ ਦੀ ਕਥਾ ਦਾ ਆਨੰਦ ਮਾਣਿਆ। ਸੇਵਾ ਨਿਭਾ ਰਹੇ ਸਨ ਗਿਆਨੀ ਲਖਬੀਰ ਸਿੰਘ ਜੀ, ਹੈੱਡ ਗ੍ਰੰਥੀ ਸਾਹਿਬ। ਸਿੰਘ ਸਾਹਿਬ ਜੀ ਦਾ ਸਰਬੱਤ ਸੰਗਤ ਪ੍ਰਬੰਧਕ ਸੇਵਾਦਾਰਾਂ ਵੱਲੋਂ ਬਹੁਤ ਬਹੁਤ ਧੰਨਵਾਦ। ਸਤਿਗੁਰੂ ਜੀ ਚੜ੍ਹਦੀ ਕਲਾ ਦੇ ਨਾਲ ਪੰਥ ਕੌਮ ਦੀ ਸੇਵਾ ਦੇ ਬਲ ਬਖਸ਼ਣ। 15-16 ਫਰਵਰੀ ਨੂੰ ਬਸੰਤ ਰਾਗ ਦੇ ਆਧਾਰ ਤੇ ਗੁਰੂ ਘਰ ਵਿਖੇ ਕੀਰਤਨ ਦਰਬਾਰ ਹੋਵੇਗਾ। ਵੱਧ ਤੋਂ ਵੱਧ ਹਾਜ਼ਰੀਆਂ ਭਰ ਕੇ ਲਾਹੇ ਪ੍ਰਾਪਤ ਕਰਨੇ ਜੀ। ਆਓ ਸੰਗਤ ਜੀ, ਹੁਣ ਬਹੁਤ ਹੀ ਸਨਮਾਨਯੋਗ ਭਾਈ ਹਰਪ੍ਰੀਤ ਸਿੰਘ ਜੀ ਭਾਮੀਆਂ, ਉਹਨਾਂ ਦਾ ਕਵੀਸ਼ਰੀ ਜਥਾ ਗੁਰ ਇਤਿਹਾਸ, ਸਿੱਖ ਇਤਿਹਾਸ ਕਵੀਸ਼ਰੀ ਵਾਰਾਂ ਦੇ ਰਾਹੀਂ।
ਮਿਲਤਾ ਹੈ।